ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਮੋਹਕਮਪੁਰਾ ਪੁਲਿਸ ਨੇ ਇੱਕ ਮੁਕੱਦਮਾ ਨੰਬਰ ਦਰਜ ਕੀਤਾ ਹੈ, FIR number 10 dated 6/2/2025 under section 305, 333, 319(2), 61(2), 308(2) BNS and 7 PC Act। ਇਹਦੇ 'ਚ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ। ਇੱਕ ਬੰਦੇ ਦੇ ਘਰ ਜਾਂਦੇ ਹੈ ਜਿਹਦਾ ਨਾਮ ਹੈ ਬੌਬੀ, ਜਿਹੜਾ ਕਿ ਇਸ ਮੁਕੱਦਮੇ ਦਾ ਮੁਦਈ ਹੈ, ਕੰਪਲੇਨੈਂਟ ਹੈ। ਉਹਨੇ ਸਾਨੂੰ ਦੱਸਿਆ ਕਿ ਕੁਝ ਲੋਕ, ਅਣਪਛਾਤੇ ਲੋਕ ਆਏ ਸੀਗੇ ਤੇ ਉਹਨਾਂ ਨੇ 1,60,000 ਪਲੱਸ 5000 ਰੁਪਏ, ਟੋਟਲ 1,65,000 ਉਹਦੇ ਘਰੋਂ ਲੈ ਕੇ ਗਏ, ਜਿਨ੍ਹਾਂ ਨੇ ਆਪਣੇ ਆਪ ਨੂੰ CIA staff ਦੇ EMPLOYEES ਦੱਸਿਆ ਸੀਗਾ। ਜਦ ਜਿਵੇਂ ਵੀਡੀਓ ਵਾਇਰਲ ਹੋਈ ਤੇ ਥਾਣਾ ਪੁਲਿਸ ਨੂੰ ਪਤਾ ਚੱਲਿਆ, ਇਹਨਾਂ ਨੇ ਸਵਿਫਟਲੀ ਐਕਟ ਅਪਨ ਕਰਦੇ ਆਪਣਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ ਵਿੱਚ ਇਹ ਪਤਾ ਚੱਲਿਆ ਕਿ ਇਹਦੇ 'ਚ ਇੱਕ ਜਿਹੜਾ ਪੰਜਾਂ ਚੋਂ ਇੱਕ ਬੰਦਾ ਹੈਗਾ, ਉਹ ਲੋਕਲ ਰੈਂਕ ASI Gurjeet Singh ਹੈ, ਜਿਹੜਾ ਕਰੰਟਲੀ ਪੁਲਿਸ ਲਾਈਨਸ ਦੇ ਵਿੱਚ ਪੋਸਟਡ ਹੈ। ਦੂਸਰਾ ਬੰਦਾ ਰਿਟਾਇਰਡ ਇੰਸਪੈਕਟਰ ਹੈਗਾ। ਉਹਨਾਂ ਨਾਲ ਤਿੰਨ ਹੋਰ ਅਨਨੋਨ ਪਰਸਨ ਹੈਗੇ ਹੈ। ਤੇ ਜਿਵੇਂ ਹੀ ਸਾਨੂੰ ਪਤਾ ਚੱਲਿਆ, ਅਸੀਂ ਜਿਹੜਾ ਲੋਕਲ ਰੈਂਕ ASI ਹੈਗਾ ਗੁਰਜੀਤ ਸਿੰਘ, ਉਹਨੂੰ ਅਸੀਂ ਅਰੈਸਟ ਕੀਤਾ, ਬਾਕੀਆਂ ਨੂੰ ਅਸੀਂ ਨਾਮਜ਼ਦ ਕਰ ਲਿਆ। ਤੇ ਜਿਹੜਾ ਗੁਰਜੀਤ ਸਿੰਘ ਹੈ, 2024 ਦੇ ਵਿੱਚ ਤੀਜੇ ਮਹੀਨੇ ਵਿਜੀਲੈਂਸ ਨੇ ਵੀ ਇਹਦੇ ਖਿਲਾਫ ਕਰਪਸ਼ਨ ਐਕਟ ਦਾ ਪਰਚਾ ਦਰਜ ਕੀਤਾ ਸੀਗਾ ਤੇ ਪਨਿਸ਼ਮੈਂਟ ਤੌਰ ਤੇ ਇਹਨੂੰ ਪੁਲਿਸ ਲਾਈਨ ਹੀ ਇਹਨੂੰ ਪੋਸਟਡ ਰੱਖਿਆ ਸੀਗਾ। ਤੇ ਅਸੀਂ ਜਿਹੜੀ ਮੋਹਕਮਪੁਰਾ ਪੁਲਿਸ ਸਟੇਸ਼ਨ ਦੀ ਪੁਲਿਸ ਹੈ, ਉਹ ਹੋਰ ਵੀ ਇਨਵੈਸਟੀਗੇਟ ਕਰ ਰਹੀ ਹੈ ਕਿ ਇਹ ਗੁਰਜੀਤ ਸਿੰਘ ਤੇ ਸੁਰਿੰਦਰ ਮੋਹਨ ਨਾਲ ਇਹਨਾਂ ਦੇ ਹੋਰ ਜਿਹੜੇ EMPLOYEE ਸੀਗੇ ਆ, ਉਹਨਾਂ ਨੇ ਹੋਰ ਨਾ ਕਿਤੇ ਠੱਗੀਆਂ ਠੁੱਗੀਆਂ ਮਾਰੀਆਂ। ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਚਨਬੱਧ ਹੈ ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਲਈ। ਧੰਨਵਾਦ।